ਲਿਆ ਨੀ ਮੈਂ ਜਾਵਾਂ, ਉਹਨੇ ਤੇ ਕਿਤੇ ਨਿਕਲਣਾ ਨਹੀਂ ਹੈ, ਉਹਨਾਂ ਭਾਵੇਂ ਉੱਥੇ ਗਾਉਣ ਬਹਾ ਲਿਆ ਹੋਵੇ। ਨੀ ਪੰਮੋ, ਨੀ।
ਆ ਜਾ ਕਰਮੋ।
ਚੱਲ ਨੀ ਚੱਲੀਏ, ਉਹਨਾਂ ਦੇ ਗਵਾਂਢੀਆਂ ਗਾਉਣ ਬਹਾਇਆ ਵਾ ਤੇ ਜਾਣਾ ਨਹੀਂ ਉਹ?
ਆਹੇ ਨੀ, ਮੈਂ ਤਾਂ ਤੈਨੂੰ ਉਡੀਕਣ ਡਈ, ਤੂੰ ਤਾਂ ਲੇਟ ਹੀ ਬੜਾ ਕਰ ਆਈ।
ਲੈ, ਮੈਂ ਕਾਹਦਾ ਲੇਟ ਕਰ ਆਈ?
ਮੈਨੂੰ ਬੋਲੀਆਂ ਨਹੀਂ ਆਉਂਦੀਆਂ, ਕੋਈ ਆਉਂਦਾ ਹੀ ਕੁਛ ਤੇ ਬੋਲਣਾ?
ਹਾਏ ਹਾਏ, ਬਥੇਰੀਆਂ ਬੋਲੀਆਂ ਆਉਂਦੀਆਂ ਵਾ, ਬੋਲੀਆਂ ਖੋਣੋਂ ਥੋੜੀ ਰਹਿ ਜਾਣਾ ਆਪਾਂ।
ਕਾਪੀ ਨਾਲ ਚੁੱਕੀ ਫਿਰਦੀ ਆ।
ਨਹੀਂ, ਉਹ ਮੈਨੂੰ ਨਾ ਬੋਲੀਆਂ ਤੇ ਬਥੇਰੀਆਂ ਆਉਂਦੀਆਂ ਈ, ਪਰ ਜਦੋਂ ਮੈਂ ਪਾਉਣ ਲੱਗਦੀ ਆ ਨਾ, ਮੈਨੂੰ ਭੁੱਲ ਜਾਂਦਾ ਈ ਚੇਤਾ, ਤੇ ਉਹ ਮੈਂ ਕਾਪੀ ਤੇ ਲਿਖ ਲਈਆਂ।
ਤੇ ਮੈਨੂੰ ਤੇ ਫਿਰ ਸਿਖਾ, ਤੈਨੂੰ ਤੇ ਆਉਂਦੀਆਂ, ਮੈਨੂੰ ਤੇ ਪਾਉਣੀਆਂ ਨਹੀਂ ਆਉਂਦੀਆਂ।
ਆ ਜਾ, ਆਪਾਂ ਇੱਥੇ ਬਹੀਏ ਤੇ ਆਪਾਂ ਪਹਿਲਾਂ ਘਰੇ ਨਾ ਪ੍ਰੈਕਟਿਸ ਕਰ ਲਈਏ।
ਆਹੋ, ਮਾੜਾ ਜਿਹਾ ਉਹੀ ਤੈਨੂੰ।
ਹਜੇ ਕਿਹੜਾ ਉਹਨਾਂ ਘਰੇ ਕੋਈ ਆਇਆ, ਮੈਂ ਪਹਿਲਾਂ ਗਈ ਸੀ, ਚਾਹ ਪੀਣ ਗਈ ਸੀ ਉਹਨਾਂ ਘਰੇ। ਅੱਛਾ। ਹਜੇ ਕੋਈ ਨਹੀਂ ਆਇਆਗਾ।
ਅੱਛਾ, ਚੱਲ।
ਇਹ ਨਾ ਹੋਵੇ ਆਪਣੀ ਬੇਇੱਜ਼ਤੀ ਹੋ ਜੇ, ਆਪਾਂ ਵੱਟ ਕੱਢ ਦੇਣੇ ਬੋਲੀਆਂ ਪਾਉਣ ਵਾਲੇ।
ਅੱਗੇ ਪਿਛਲੀ ਰਾਂ ਆਂਦੇ ਸੀ, ਨੀ ਭੈਣਾ, ਇਹਨਾਂ ਨੂੰ ਤੇ ਆਉਂਦਾ ਹੀ ਕੱਖ ਨਹੀਂ।
ਆਉਂਦਾ ਹੀ ਕੱਖ ਨਹੀਂ।
ਗੱਲਾਂ ਹੀ ਵਾਲੀਆਂ ਈ।
ਚੱਲ ਆਪਾਂ ਨੂੰ ਗਾਉਣ ਗੂਣ ਤੇ ਨਹੀਂ ਆਉਂਦੇ, ਆਉਂਦੇ ਉਹ ਵੀ ਓਦਾਂ ਮੈਨੂੰ ਆਉਂਦੇ ਆ, ਪਰ ਮੈਂ ਚੇਤਾ ਭੁੱਲ ਜਾਂਦਾ ਈ।
ਨਾ, ਮੈਨੂੰ ਤੇ ਆਪ ਨਹੀਂ।
ਆਹ ਵੇਖ ਲੈ ਬੋਲੀਆਂ, ਆਹ ਬੋਲੀਆਂ ਲਿਆਂਦੀਆਂ ਤੂੰ ਲਿਖੀ ਮੈਂ।
ਅੱਛਾ।
ਹਾਂ।
ਕਿੱਦਾਂ ਪਾਉਣੀਆਂ ਫਿਰ?
ਵਗਦੀ ਨਦੀ ਦੇ ਵਿੱਚ ਸੁੱਟੀਆਂ ਜੰਜੀਰੀਆਂ, ਵਗਦੀ ਨਦੀ ਦੇ ਵਿੱਚ ਸੁੱਟੀਆਂ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ।
ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ।
ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ।
ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੋ ਵੀਰ ਨੂੰ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੋ ਵੀਰ ਨੂੰ।
ਆਉਣੀ ਜਾਣੀ ਛੱਡਤੀ ਵੀਰ ਨਾ ਕੀ ਆਈਆਂ ਮਣ ਤੇਰੇ ਵੇ, ਆਉਣੀ ਜਾਣੀ ਛੱਡਤੀ ਵੀਰ ਨਾ ਕੀ ਆਈਆਂ ਮਣ ਤੇਰੇ ਵੇ, ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਕਰਦੀ
ਕਾਵਾਂ ਬਾਝ ਬਨੇਰੇ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ
ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ, ਬਾਕੀ ਸਾਰੇ ਮਤਲਬ ਦੇ।
ਮੱਥਾ ਟੇਕਦੇ ਅੰਮਾਂ ਦੇ ਜਾਏ,
ਬਾਕੀ ਸਾਰੇ ਮਤਲਬ ਦੇ। ਮੱਥਾ ਟੇਕਦੇ ਅੰਮਾਂ ਦੇ ਜਾਏ, ਬਾਕੀ ਸਾਰੇ ਮਤਲਬ ਦੇ। ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ, ਓ ਵੀਰ ਮੇਰਾ ਕੁੜੀਓ, ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ, ਓ ਵੀਰ ਮੇਰਾ ਕੁੜੀਓ।
ਬੱਲੇ ਬੱਲੇ ਨੀ ਕਾਲੀ ਡਾਂਗ ਮੇਰੇ ਵੀਰ ਦੀ, ਬੱਲੇ ਬੱਲੇ ਨੀ ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ
ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ
ਕਾਲੀ ਡਾਂਗ ਮੇਰੇ ਵੀਰ ਦੀ।
ਬੱਲੇ ਬੱਲੇ ਮੱਸਿਆ ਮੈਂ ਪੰਜ ਸੁੱਖ ਦੀ, ਬੱਲੇ ਬੱਲੇ ਮੱਸਿਆ ਮੈਂ ਪੰਜ ਸੁੱਖ ਦੀ। ਬੱਲੇ ਮੱਸਿਆ ਮੈਂ ਪੰਜ ਸੁੱਖ ਦੀ, ਬੱਲੇ ਬੱਲੇ ਮੱਸਿਆ ਮੈਂ ਪੰਜ ਸੁੱਖ ਦੀ। ਮੇਰਾ ਖੇਡਦਾ ਭਤੀਜਾ ਘਰ ਆਵੇ, ਮੱਸਿਆ ਮੈਂ ਪੰਜ ਸੁੱਖ ਦੀ। ਮੇਰਾ ਭਤੀਜਾ ਘਰ ਆਵੇ, ਮੱਸਿਆ ਮੈਂ ਪੰਜ ਸੁੱਖ ਦੀ।
ਬੱਲੇ ਬੱਲੇ ਮੈਂ ਮੱਸਿਆ ਪੰਜ ਨਾਤੀਆਂ, ਬੱਲੇ ਬੱਲੇ ਮੈਂ ਮੱਸਿਆ ਮੈਂ ਪੰਜ ਨਾਤੀਆਂ। ਮੇਰਾ ਖੇਡਦਾ ਭਤੀਜਾ ਘਰ ਆਇਆ, ਮੱਸਿਆ ਮੈਂ ਪੰਜ ਨਾਤੀਆਂ। ਮੇਰਾ ਖੇਡਦਾ ਭਤੀਜਾ ਘਰ ਆਇਆ, ਮੱਸਿਆ ਮੈਂ ਪੰਜ ਨਾਤੀਆਂ।
ਬੱਲੇ ਬੱਲੇ ਵੇ ਵੀਰ ਮੈਨੂੰ ਲੈਣ ਆ ਗਿਆ, ਬੱਲੇ ਬੱਲੇ ਵੇ ਵੀਰ ਮੈਨੂੰ ਲੈਣ ਆ ਗਿਆ। ਸੱਸ ਚੰਦਰੀ ਜਾਣ ਨਾ ਦੇਵੇ, ਵੀਰ ਮੈਨੂੰ ਲੈਣ ਆ ਗਿਆ। ਸੱਸ ਚੰਦਰੀ ਜਾਣ ਨਾ ਦੇਵੇ, ਵੀਰ ਮੈਨੂੰ ਲੈਣ ਆ ਗਿਆ।
ਬਸ।
ਬਾਹਲੀ ਵਧੀਆ ਆਉਂਦੀ ਨੀ ਤੈਨੂੰ ਤੇ।
ਤੇ ਮੈਂ ਤੇ ਵੱਟ ਕੱਢ ਦਿੰਨੀ ਆ।
ਆਹੋ, ਮੈਨੂੰ ਨੀ ਅਜੇ ਪੂਰਾ ਆਉਂਦਾ, ਤੈਨੂੰ ਤਾਂ ਬਹੁਤਾ ਹੀ ਲੱਖਣ ਹੀ ਜ਼ਿਆਦਾ, ਹਨਾ?
ਲੱਖਣ ਹੀ ਐ।
ਮਲਵਈਆਂ ਦੇ ਕੰਮ ਨੇ ਨਾ, ਮਲਵਈ ਬਹੁਤ ਬੋਲੀ ਪਾਉਂਦੇ ਨੇ ਏਦਾਂ।
ਆਹੋ, ਪਾਉਂਦੇ ਬੋਲੀ ਮਲਵਈਆਂ ਤੇ ਤੁਸੀਂ ਝੁੱਡੂ ਹੀ ਜੇ।
ਇੱਥੇ ਮੇਰੇ ਕੋਲ ਆ ਜਾਇਆ ਕਰ ਵਿਹਲਾ ਟਾਈਮ ਕੱਢ ਕੇ ਕਿਤੇ ਦੋ ਘੜੀਆਂ।
ਵੇਖੀਂ ਹਾਂ ਅੱਜ ਮੈਂ ਰੌਣਕ ਲਾਉਂਦੀ ਕਿੱਦਾਂ ਉੱਥੇ।
ਆਹੋ, ਤੂੰ ਤੇ ਖਾੜੇ ਦੀ ਰੌਣਕ ਬੰਨ੍ਹ ਦੇਣੀ ਆ ਤੇ।
ਇਹ ਤਾਂ ਨਾ ਕੋਈ ਕਹੂਗਾ ਵੀ ਖਾਣ ਹੀ ਆ ਗਈਆਂ ਨਾ।
ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਅਸਾਂ ਤਾਂ ਮਾਹੀਆ
ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ। ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਆਉਣਾ।
ਮੜਕ ਨਾਲੇ
ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ। ਵੇ ਰੱਖਣਾ ਤਾਂ ਤੇਰੀ ਮਰਜ਼ੀ। ਮਾਰਦਾ ਤੱਤਾ ਨਹੀਂ ਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ ਮੂਰਖਾ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਜੱਟਾ।
ਮੈਨੂੰ ਤੇ ਕਹਿੰਦਾ
ਪੇਕੇ ਨੀ ਜਾਂਦੀ, ਮੈਨੂੰ ਤੇ ਕਹਿੰਦਾ ਪੇਕੇ ਨੀ ਜਾਂਦੀ, ਪੇਕੇ, ਦਾ ਬਲਸ਼ਣਾ ਰੂੜੀਆਂ ਤੇ ਚੜ੍ਹ ਚੜ੍ਹ ਵੇਖੇ, ਟੁੱਟ ਜਾਣੀ ਦਾ ਬਲਸ਼ਣਾ ਰੂੜੀਆਂ ਤੇ ਚੜ੍ਹ ਚੜ੍ਹ ਵੇਖੇ।
ਜੇ ਮੈਂ ਤੁਰ ਗਈ ਮਰ ਜਾਣੀ ਨੂੰ ਦਾ ਬਲਸ਼ਣਾ।
ਇੱਕ ਖੱਟਾ ਪਾਉਣਾ, ਇੱਕ ਹਰਾ ਪਾਉਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ
ਬਾਪ ਦਾ ਜਵਾਈ ਨੀ ਬੜਾ ਸੋਹਣਾ। ਗੱਡ ਗਡੀਰੇ
ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ।
ਮੇਰੇ ਦੁਖਣ ਕੰਨਾਂ
ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਹੌਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ
ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸਵਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ
ਸੂਟ ਖਿੱਚ ਮੁੰਡਿਆ। ਜੇ ਮੁੰਡਿਆ ਤੂੰ ਮੈਨੂੰ ਨੱਚਦੀ
ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਗੜਵਾ ਲੈ ਦੇ ਚਾਂਦੀ ਦਾ ਵੇ, ਲੱਕ ਹਿੱਲੇ
ਮਜਾਜਣ ਜਾਂਦੀ ਦਾ ਵੇ, ਲੱਕ ਹਿੱਲੇ ਮਜਾਜਣ ਜਾਂਦੀ ਦਾ।
ਅਸਾਂ ਕੁੜੀਏ ਨਾ
ਤੇਰੀ ਤੋਰ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ।
ਅੱਗ ਲਾਉਣਾ
ਗੜਵਾ ਚਾਂਦੀ ਦਾ, ਟੁੱਟ ਜੂ ਹੁਲਾਰੇ ਖਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਨੀ ਲੱਕ ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ,
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਮੌਜ ਨਿੱਕੀਏ ਬਦਲੀਏ ਬੱਦਲਾਂ ਚੋਂ ਨਿਕਲੀਏ,
ਨਿੱਕੀਏ ਬਦਲੀਏ ਬੱਦਲਾਂ ਚੋਂ ਨਿਕਲੀਏ, ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਕਿੱਥੇ
ਚੱਲ ਨੀ ਬੱਸ ਕਰ, ਤੂੰ ਤੇ ਬੋਲੀਆਂ ਦੇ ਵੱਟ ਹੀ ਕੱਢੀ ਜਾਨੀ ਆ।
ਹੋਰ ਵੱਟ ਕੱਢਣੇ ਨੀ ਗੇ। ਚੱਲ ਚੱਲ ਚੱਲ।
ਆ ਜਾ ਕਰ ਘੜੀ, ਮੈਨੂੰ ਵੀ ਸਿਖਾ ਦਿਆ ਕਰ, ਬਾਹਲੀਆਂ ਹੀ ਘੈਂਟ ਤੇਰੀਆਂ ਬੋਲੀਆਂ ਈ।
ਦੁੱਧ ਪੀਣੀ ਵੀ ਤੇਰੇ ਕੋਲ ਬੋਲੀਆਂ ਵੀ
ਆਹੋ ਨੀ, ਮੈਂ ਨਹੀਂ ਕਦੀ ਇੰਨੀਆਂ ਸਿੱਖੀਆਂ। ਚੱਲ ਗਾਂ ਆਖਣਾ ਆਈਆਂ ਨੀ।
ਆ ਜਾ, ਆ ਜਾ, ਛੇਤੀ ਕਰ, ਉੱਥੇ ਲਾਉਣੀ ਆ।
ਕਾਪੀ ਲੈ ਲੈ। ਆਹੋ, ਉਹੀ ਨਾ, ਰੌਣਕ ਬੱਝ ਜਾਣੀ ਆ।
ਛੇਤੀ ਆ ਜਾ, ਛੇਤੀ ਛੇਤੀ ਤੁਰਿਆ।
ਚੱਲ ਗਾਂ ਤੂੰ।